ਭਗਤ ਕਬੀਰ ਕਹਿੰਦੇ ਨੇ, ਮੂੰਦ ਲਈਏ ਦਰਵਾਜ਼ੇ ਬਾਜੀ ਅਲੇ ਅਨਹਦ ਵਾਜੇ। ਮੈਂ ਸਾਰੇ ਇੰਦਰੀਆਂ ਦੇ ਦਰਵਾਜ਼ੇ ਬੰਦ ਕਰ ਦਿੱਤੇ ਨੇ, ਅਨਾਹਦ ਦਾ ਨਾਦ ਪਰਮਾਤਮਾ ਦੀ ਆਵਾਜ਼ ਗੂੰਜਣ ਲੱਗ ਪਈ, ਮੈਂ ਸੁਣਨ ਲੱਗ ਪਿਆ। ਅੱਖਾਂ ਬੰਦ ਵੀ ਕਰ ਲਈਏ ਤਾਂ ਵੀ ਮਨ ਵੇਖਦਾ ਹੈ। ਕਬੀਰ ਕਹਿੰਦੇ ਨਹੀਂ, ਮੈਂ ਸਭ ਮਨ ਦੇ ਰਸਤੇ ਬੰਦ ਕਰ ਦਿੱਤੇ ਨੇ। ਮੂੰਦ ਲਈਏ ਦਰਵਾਜ਼ੇ ਬਾਜੀ ਅਲੇ ਅਨਹਦ ਬਾਜੇ। ਬੱਚੇ ਦੇ ਸਿੱਧੇ ਸਿੱਧੇ ਬੰਦ ਨੇ ਦਰਵਾਜ਼ੇ। ਬੱਚੇ ਕੋਲ ਅਵਸਥਾ ਬ੍ਰਹਮ ਗਿਆਨੀ ਦੀ ਹੈ, ਗਰਭਕਾਲ ਦੇ ਬੱਚੇ ਕੋਲ, ਲੇਕਿਨ ਬ੍ਰਹਮ ਗਿਆਨੀ ਜੈਸਾ ਗਿਆਨ ਨਹੀਂ ਹੈ, ਅਚੇਤ ਹੈ, ਅਚੇਤ ਹੈ। ਤੇ ਉਹ ਰਸ ਦੇ ਚ ਹੈ, ਤੇ ਉਹ ਆਨੰਦ ਦੇ ਚ, ਇਸ ਚੱਕਰ ਚ ਨਾ ਪੈਣਾ। ਗੁਰਬਾਣੀ ਕਹਿੰਦੀ ਉਹ ਬੱਚਾ ਆਨੰਦ ਦੇ ਚ, ਕੋਈ ਦੁੱਖ ਦੇ ਚ ਨਹੀਂ ਹੈ। ਪਹਿਲੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਵਾਸ, ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇ ਤੀ ਅਰਦਾਸ। ਉਹ ਤੇ ਅਰਦਾਸ ਦੇ ਚ ਹੈ ਔਰ ਉਹ ਤਪ ਦੇ ਚ ਹੈ। ਭਾਵ ਉਸ ਦਾ ਮਨ ਤੇ ਟਿਕਿਆ ਹੋਇਆ, ਉਹ ਤੇ ਯੋਗੀ ਦੀ ਤਰ੍ਹਾਂ, ਜੈਸੇ ਕਿ ਯੋਗੀ ਦਾ ਮਨ ਟਿਕਿਆ ਹੁੰਦਾ, ਮਨ ਟਿਕਿਆ। ਹੁਣ ਇਸ ਨੁਕਤੇ ਨੂੰ ਵੀ ਪਕੜਨਾ, ਜਿਹੜੀ ਅਵਸਥਾ ਮੇਰੇ ਅਨੁਭਵ 'ਚ ਨਹੀਂ, ਮੈਂ ਉਸ ਦੀ ਮੰਗ ਵੀ ਨਹੀਂ ਕਰ ਸਕਦਾ, ਨਹੀਂ ਕਰ ਸਕਦਾ। ਜੀਵਨ ਭਰ ਜੋ ਇਕਾਗਰਤਾ ਦੀ ਮੰਗ, ਸ਼ਾਂਤੀ ਦੀ ਮੰਗ, ਰਸ ਦੀ ਮੰਗ, ਪਰਮਾਤਮਾ ਦੀ ਮੰਗ, ਮਨ ਇਕਾਗਰ ਨਹੀਂ, ਮਨ ਇਕਾਗਰ ਨਹੀਂ, ਇਕਾਗਰਤਾ ਦੀ ਮੰਗ, ਇਹ ਜੋ ਚੱਲਦੀ ਹੈ, ਜ਼ਰੂਰ ਇਸ ਮਨੁੱਖ ਨੇ ਦੇਖਿਆ, ਨਹੀਂ ਤੇ ਮੰਗ ਨਹੀਂ ਪੈਦਾ ਹੋਣੀ ਸੀ। ਇੱਕ ਦਫਾ ਮੈਂ ਫਿਰ ਦੁਹਰਾਵਾਂ, ਜੋ ਮੇਰੇ ਅਨੁਭਵ 'ਚ ਨਹੀਂ ਉਹ ਮੇਰੀ ਮੰਗ ਨਹੀਂ ਹੋ ਸਕਦੀ। ਜੋ ਮੇਰੇ ਅਨੁਭਵ 'ਚ ਨਹੀਂ ਉਹ ਮੇਰੀ ਚਾਹਤ ਨਹੀਂ ਹੋ ਸਕਦੀ। ਮਨ ਕਹਿੰਦਾ ਸ਼ਾਂਤੀ ਚਾਹੀਦੀ ਹੈ, ਤੋ ਵੇਖਿਆ ਇਸ ਨੇ ਸ਼ਾਂਤੀ, ਕੁਝ ਸ਼ਾਂਤੀ ਦੇ ਸੰਸਕਾਰ ਇਸ ਦੇ ਅੰਦਰ ਹਨ। ਚਾਹੀਦਾ ਐਸਾ ਰਸ ਜੋ ਕਦੀ ਬੇਰਸੀ ਚ ਨਾ ਬਦਲੇ, ਦੇਖਿਆ ਇਸ ਨੇ। ਜਣਾ ਖਣਾ ਕਹਿੰਦਾ ਕੀ ਕਰੀਏ, ਮਨ ਤੇ ਇਕਾਗਰਤਾ ਇਕਾਗਰ ਹੀ ਨਹੀਂ, ਇਕਾਗਰ ਹੀ ਨਹੀਂ। ਦੇਖੀ ਇਸ ਨੇ ਇਕਾਗਰਤਾ, ਤਾਂ ਹੀ ਤੇ ਮੰਗ ਹੈ। ਹਰ ਧਾਰਮਿਕ ਬੰਦਾ ਸਮਾਧੀ ਚਾਹੁੰਦਾ ਹੈ, ਸਮਾਧੀ ਦਾ ਅਨੁਭਵ ਹੈ ਇਹਦੇ ਕੋਲ। ਜੋ ਮੇਰੇ ਅਨੁਭਵ ਚ ਨਹੀਂ ਉਹ ਮੇਰੀ ਮੰਗ ਨਹੀਂ ਹੋ ਸਕਦੀ।
ਭਾਵੇਂ ਧੁੰਦਲੀ ਧੁੰਦਲੀ ਜਿਹਾ ਹੈ। ਦੁਸ਼ਟ ਤੋਂ ਦੁਸ਼ਟ ਮਨੁੱਖ ਵੀ ਮਨ ਦਾ ਚੈਨ ਚਾਹੁੰਦਾ ਹੈ। ਮਨ ਦਾ ਚੈਨ ਉਸ ਬੱਚੇ ਕੋਲ ਹੈ ਜੋ ਗਰਭ ਦੇ ਵਿੱਚ ਹੈ। ਦੁਸ਼ਟ ਤੋਂ ਦੁਸ਼ਟ ਮਨੁੱਖ ਵੀ ਮਨ ਦਾ ਸਕੂਨ ਚਾਹੁੰਦਾ ਹੈ, ਉਹ ਬੱਚਾ ਸਕੂਨ ਦੇ ਵਿੱਚ ਹੈ। ਉਹ ਸੰਸਕਾਰ ਉਸ ਦੇ ਅੰਦਰ ਨੇ। ਜੀਵਨ ਭਰ ਇਹ ਫਿਰ ਸਕੂਨ ਦੀ ਤਲਾਸ਼ 'ਚ ਰਹਿੰਦਾ ਹੈ। ਕਿਉਂ? ਜਨਮ ਹੁੰਦਿਆਂ ਇੰਦਰੀਆਂ ਦੇ ਦਰਵਾਜ਼ੇ ਖੁੱਲੇ, ਧਿਆਨ ਬਾਹਰ ਗਿਆ। ਫਿਰ ਐਸਾ ਧਿਆਨ ਬਾਹਰ ਗਿਆ, ਘਰ ਆਣਾ ਹੀ ਭੁੱਲ ਗਿਆ, ਭੁੱਲ ਗਿਆ। ਫਿਰ ਇਹ ਜਪ, ਇਹ ਤਪ, ਇਹ ਕਥਾ, ਇਹ ਕੀਰਤਨ ਉਸ ਧਿਆਨ ਨੂੰ ਆਪਣੇ ਘਰ ਲਿਆਉਣ ਵਾਸਤੇ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰ। ਪਰ ਇਹ ਤੇ ਘਰ ਵਿੱਚ ਸੀ ਪਹਿਲੇ। ਘਰ ਦਾ ਧੁੰਦਲਾ ਧੁੰਦਲਾ ਬੋਧ ਹੈ ਇਸ ਨੂੰ। ਉਹ ਜਿਹੜਾ ਧੁੰਦਲਾ ਜਿਹਾ ਬੋਧ ਹੈ, ਪੂਰੀ ਸਮਝ ਨਹੀਂ, ਇੱਕ ਧੁੰਦਲਾ ਜਿਹਾ ਬੋਧ ਹੈ, ਉਹੀ ਇਸ ਨੂੰ ਮਸਜਿਦ ਲੈ ਜਾਂਦਾ, ਉਹੀ ਇਸ ਨੂੰ ਗੁਰਦੁਆਰੇ ਲੈ ਆਉਂਦਾ, ਉਹੀ ਇਸ ਨੂੰ ਮੰਦਰ ਦੇ ਚ ਲੈ ਜਾਂਦਾ, ਉਹੀ ਇਸ ਨੂੰ ਚਰਚ ਦੇ ਚ ਲੈ ਜਾਂਦਾ। ਪਰ ਧੁੰਦਲਾ, ਪੂਰੀ ਸਮਝ ਨਹੀਂ, ਬੇਚੈਨ ਜਾਂਦਾ ਹੈ, ਬੇਚੈਨ ਆ ਜਾਂਦਾ ਹੈ। ਕਾਰਨ ਹੁਣ ਧਿਆਨ ਨੂੰ ਘਰ ਦੇ ਚ ਲਿਆਉਣਾ ਬੜਾ ਔਖਾ। ਮੈਂ ਅਰਜ਼ ਕਰਾਂ, ਗੁਰਬਾਣੀ ਪੜ੍ਹਨ ਨਾਲੋਂ ਗੁਰਬਾਣੀ ਜਪਣੀ ਹਜ਼ਾਰਾਂ ਗੁਣਾ ਨਹੀਂ, ਲੱਖਾਂ ਗੁਣਾ ਔਖੀ ਹੈ, ਲੱਖਾਂ ਗੁਣਾ। ਪੜ੍ਹਨ ਬੱਚਾ ਵੀ ਪੜ੍ਹ ਲਏਗਾ, ਜਪਣਾ ਜਣੇ ਖਣੇ ਦਾ ਕੰਮ ਨਹੀਂ, ਬੜੀ ਸਾਧਨਾ ਕਰਨੀ ਪਏਗੀ ਤਾਂ ਕਿਧਰੇ ਜਪਣਾ ਸ਼ੁਰੂ ਹੋਵੇਗਾ। ਜਪਣ ਤੋਂ ਮੁਰਾਦ ਕੀ ਹੈ? ਸਰਵਨਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਜ਼ਬਾਨ ਗਾ ਰਹੀ ਹੈ, ਹੁਣ ਮਨ ਕੰਨਾਂ ਦੇ ਰਾਹੀਂ ਪੂਰਾ ਸੁਣ ਰਿਹਾ ਹੈ। ਇਹ ਜਪਣਾ ਹੈ। ਪਰ ਇਹ ਤੇ ਤਾਂ ਹੋ ਸਕਦਾ ਹੈ ਕਿ ਮੇਰਾ ਧਿਆਨ ਬਾਹਰ ਨਾ ਹੋਵੇ, ਧਿਆਨ ਮੇਰਾ ਗੁਟਕੇ 'ਚ ਹੈ, ਧਿਆਨ ਮੇਰਾ ਪੋਥੀ ਦੇ 'ਚ ਹੈ, ਤੇ ਬਾਣੀ ਪੜ੍ਹਨੀ ਹੋਵੇਗੀ, ਜਪਣੀ ਨਹੀਂ ਹੈ। ਰਾਵਣ ਵੇਦਾਂ ਨੂੰ ਜਪਦਾ ਸੀ, ਪੜ੍ਹਦਾ ਨਹੀਂ ਸੀ, ਜਪਦਾ ਸੀ। ਇਸ ਵਾਸਤੇ ਆਖਿਆ ਗਿਆ, ਬਹੁਤਾ ਪੜ੍ਹਦਾ ਪਿਆ, ਧਿਆਨ ਬਾਹਰ ਹੈ, ਇਹਦੇ ਨਾਲ ਇੱਕ ਅੱਖਰ ਜਪਦਾ ਪਿਆ, ਤੈਨੂੰ ਯਾਦ ਹੈ, ਧਿਆਨ ਇਹਦੇ ਰਾਹੀਂ ਅੰਦਰ ਕਰ ਸਕਦਾ ਹੈ, ਖੇਡ ਬਣ ਸਕਦੀ ਹੈ। ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀਏ।
ਬਨਾਰਸ ਵਿੱਚ ਜਿਹੜਾ ਬ੍ਰਾਹਮਣ ਅਨਪੜ੍ਹ ਰਹਿ ਜਾਏ, ਤਾਂ ਅਨਪੜ੍ਹ ਤੋਂ ਅਨਪੜ੍ਹ ਬੰਦਾ ਓਮ ਓਮ ਤੇ ਕਰ ਸਕਦਾ, ਚਲੋ ਵੇਦ ਨਹੀਂ ਪੜ੍ਹ ਸਕਦਾ ਨਾ ਸਹੀ, ਉਪਨਿਸ਼ਦਾਂ ਨੂੰ ਨਹੀਂ ਪੜ੍ਹ ਸਕਦਾ ਨਾ ਸਹੀ, ਸ਼ਾਸਤਰ ਨਹੀਂ ਪੜ੍ਹ ਸਕਦਾ ਨਾ ਸਹੀ, ਗੀਤਾ ਨਹੀਂ ਪੜ੍ਹ ਸਕਦਾ ਨਾ ਸਹੀ, ਪੁਰਾਣ ਨਹੀਂ ਪੜ੍ਹ ਸਕਦਾ ਨਾ ਸਹੀ, ਓਮ ਓਮ ਤੇ ਕਰ ਸਕਦਾ ਹੈ। ਤੇ ਜੋ ਮੈਂ ਇਸ ਢੰਗ ਨਾਲ ਕਵਾਂ ਤੇ ਕੋਈ ਸੰਕੋਚ ਨਹੀਂ, ਨਹੀਂ ਜਾਪ ਸਾਹਿਬ ਪੜ੍ਹ ਸਕਦਾ ਤੇ ਨਾ ਸਹੀ, ਨਹੀਂ ਜਪਜੀ ਸਾਹਿਬ ਪੜ੍ਹ ਸਕਦਾ ਤੇ ਨਾ ਸਹੀ, ਨਹੀਂ ਸੰਸਕ੍ਰਿਤੀ ਸ਼ਲੋਕ ਪੜ੍ਹ ਸਕਦਾ ਤੇ ਨਾ ਸਹੀ, ਨਹੀਂ ਭੱਟਾਂ ਦੇ ਸਵਈਏ ਪੜ੍ਹ ਸਕਦਾ ਤੇ ਨਾ ਸਹੀ, ਵਾਹਿਗੁਰੂ ਵਾਹਿਗੁਰੂ ਤੇ ਕਰ ਸਕਦਾ। ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਪੜਿਆ ਅਨਪੜਿਆ ਪਰਮਗਤ ਪਾਵੇ। ਅਗਰ ਵਾਕਈ ਪੜ੍ਹਨ ਵਾਲੇ ਹੀ ਮੁਕਤ ਹੋ ਸਕਦੇ ਨੇ ਤੇ ਅਨਪੜ੍ਹ ਨਹੀਂ, ਤਾਂ ਫਿਰ ਤੇ ਸਾਰੇ ਅਨਪੜ੍ਹ ਦੋਜ਼ਖਾਂ 'ਚ ਜਾਣਗੇ, ਨਰਕਾਂ 'ਚ ਹੀ ਜਾਣਗੇ। ਸਵਰਗ ਦੇ ਦਰਵਾਜ਼ੇ ਤੇ ਸਾਰੇ ਪੜ੍ਹੇ ਲਿਖਿਆਂ ਲਈ ਖੁੱਲੇ ਹੋਣਗੇ, ਪਰ ਮੈਂ ਅਰਜ਼ ਕਰਾਂ ਅਕਸਰ ਪੜ੍ਹੇ ਲਿਖੇ ਨਰਕ 'ਚ ਚਲੇ ਜਾਂਦੇ ਨੇ। ਪੜ੍ਹਿਆ ਮੂਰਖ ਆਖੀਏ ਜਿਤ ਲਬ ਲੋਭ ਹੰਕਾਰ। ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਵੇਂ ਸਾਧ ਨਾ ਮਾਰੀਐ। ਸਿਰਫ ਓਮ ਓਮ ਜਪ ਰਿਹਾ ਤੇ ਸਾਧਨਾ ਕਰ ਰਿਹਾ, ਉਹਨੂੰ ਸੁਣ ਰਿਹਾ, ਮਹਾਰਾਜ ਕਹਿੰਦੇ ਨੇ ਇਹਨੂੰ ਮਾਰ ਨਹੀਂ ਪਏਗੀ, ਇਹ ਬਖਸ਼ਿਆ ਜਾਏਗਾ, ਇਹ ਕਬੂਲ ਹੋ ਜਾਏਗਾ, ਇਹ ਪ੍ਰਵਾਨ ਹੋ ਜਾਏਗਾ। ਪਰ ਪੜ੍ਹਦਾ ਬਹੁਤ ਪਿਆ, ਪੜ੍ਹਦਾ ਬਹੁਤ ਪਿਆ, ਕੰਠ ਵੀ ਕਰ ਰਹੇ ਨੇ, ਗ੍ਰਾਮਰ ਵੀ ਆਉਂਦੀ ਹੈ, ਵਿਆਕਰਣ ਦਾ ਵੀ ਪੰਡਤ ਹੋ ਗਿਆ, ਅਰਥਬੋਧ ਦਾ ਵੀ ਸਿਆਣਾ ਹੋ ਗਿਆ, ਪੜ੍ਹਦਾ ਹੀ ਪਿਆ ਹੈ, ਜਪਦਾ ਨਹੀਂ ਪਿਆ, ਮਾਰ ਖਾਏਗਾ, ਦੁਖੀ ਹੋਵੇਗਾ, ਪਰੇਸ਼ਾਨ ਹੋਵੇਗਾ। ਇੱਕ ਹਕੀਕਤ ਹੈ, ਇੱਕ ਸਚਾਈ ਹੈ, ਜ਼ਰੂਰ ਪਕੜ ਵਿੱਚ ਆਈ ਹੋਵੇਗੀ। ਪੜ੍ਹਨਾ ਜਪਣਾ ਦੋਹਾਂ ਦੀ ਪ੍ਰੇਰਨਾ ਹੈ। ਪੜ੍ਹਨਾ ਹੈ ਤਾਂ ਕਿ ਪੜ੍ਹਨਾ ਕਿਸੇ ਦਿਨ ਜਪਣਾ ਬਣ ਜਾਏ। ਸਾਰੀ ਜ਼ਿੰਦਗੀ ਪੜ੍ਹਨਾ ਹੀ ਪੜ੍ਹਨਾ ਚੱਲਿਆ, ਜਪਣਾ ਹੋਇਆ ਹੀ ਨਹੀਂ, ਕਲਿਆਣ ਨਹੀਂ ਹੋਵੇਗੀ, ਆਨੰਦ ਨਹੀਂ ਮਿਲੇਗਾ, ਰਸ ਨਹੀਂ ਮਿਲੇਗਾ। ਬੱਚਾ ਸਵਰਗ ਦੇ ਚ ਹੈ, ਬੱਚਾ ਬੈਕੁੰਠ ਦੇ ਚ ਹੈ, ਬੱਚਾ ਪਰਮ ਰਸ ਦੇ ਚ ਹੈ, ਜੋ ਗਰਭ ਕਾਲ ਦੇ ਚ ਹੈ, ਸਤਯੁਗ ਦੇ ਚ ਹੈ। ਪਰ ਜੈਸੇ ਜਨਮ ਆਉਂਦਾ ਹੈ, ਸਹਿਜੇ ਸਹਿਜੇ ਤ੍ਰੇਤਾ ਦੁਆਪਰ ਤੇ ਫਿਰ ਕਲਯੁਗ ਚ ਆ ਜਾਂਦਾ ਹੈ। ਗੁਸਤਾਖੀ ਮਾਫ, ਕਰੀਬਨ ਕਰੀਬਨ ਹਰ ਬੰਦਾ ਫਿਰ ਕਲਯੁਗ ਦੇ ਚ ਪਹੁੰਚ ਜਾਂਦਾ ਹੈ। ਤੇ ਕਲਯੁਗ ਦੀ ਵਿਆਖਿਆ ਕਿ ਕਲਯੁਗ ਰਥ ਅਗਨ ਕਾ ਕੂੜ ਅਗੇ ਰਥਵਾਓ। ਝੂਠ ਦਾ ਰਥ ਹੈ ਚਲਾ ਰਿਹਾ ਹੈ, ਤ੍ਰਿਸ਼ਨਾ ਦਾ ਰਥ ਹੈ ਚਲਾ ਰਿਹਾ ਹੈ ਝੂਠ, ਤ੍ਰਿਸ਼ਨਾ ਦੀ ਪੂਰਤੀ ਕਰ ਰਿਹਾ ਹੈ ਝੂਠ ਦੇ ਆਸਰੇ ਤੇ, ਇਸ ਤੇ ਹੀ ਅਸਵਾਰ ਹੈ, ਇਸੇ ਤੇ ਅਸਵਾਰ ਹੈ।
ਬੜੀ ਪਰਬਲ ਤ੍ਰਿਸ਼ਨਾ ਹੈ ਤੇ ਤ੍ਰਿਸ਼ਨਾ ਦੀ ਪੂਰਤੀ ਕਰਨ ਵਾਸਤੇ ਝੂਠ। ਕਹਿੰਦੇ ਨੇ ਸੰਤੋਸ਼ੀ ਸੰਤੁਸ਼ਟ ਮਨੁੱਖ ਲਈ ਬਹੁਤ ਹੀ ਬਹੁਤ ਹੈ, ਬਹੁਤ ਹੀ ਬਹੁਤ ਹੈ। ਜਨਮ ਤੇ ਮਰਨ। ਅਸੀਂ ਮਕਾਨ ਬਣਾਉਣਾ ਹੋਵੇ, ਮਕਾਨ ਤੋਂ ਪੁੱਛਦੇ ਨਹੀਂ ਤੂੰ ਬਣਨਾ ਵੀ ਚਾਹੁੰਦਾ ਹੈ ਕਿ ਨਹੀਂ, ਤੇ ਜੇ ਗਿਰਾਣਾ ਹੋਵੇ ਤੇ ਨਹੀਂ ਪੁੱਛਦੇ ਤੂੰ ਗਿਰਨਾ ਵੀ ਚਾਹੁੰਦਾ ਹੈ ਕਿ ਨਹੀਂ। ਪ੍ਰਭੂ ਸਾਥੋਂ ਨਹੀਂ ਪੁੱਛਦਾ ਤੂੰ ਜਨਮ ਲੈਣਾ ਵੀ ਚਾਹੁੰਦਾ ਹੈ ਕਿ ਨਹੀਂ। ਪ੍ਰਭੂ ਸਾਥੋਂ ਨਹੀਂ ਪੁੱਛਦਾ ਤੂੰ ਮਰਨਾ ਵੀ ਚਾਹੁੰਦਾ ਹੈ ਕਿ ਨਹੀਂ। ਜਨਮ ਮਰਨ ਹਮਰੇ ਵਸ ਨਾਹੀ, ਜੋਰ ਨਾ ਜੀਵਨ ਮਰਨ ਨਾ। ਉਹਨੇ ਆਪਣੇ ਹੱਥ 'ਚ ਰੱਖ ਲਿਆ। ਜੀਵਨ ਸਾਨੂੰ ਦੇ ਦਿੱਤਾ ਹੈ, ਜਨਮ ਤੇ ਮਰਨ ਉਸਨੇ ਆਪਣੇ ਹੱਥ 'ਚ ਰੱਖ ਲਿਆ। ਆਖਿਆ ਇਸ ਜਨਮ ਤੇ ਮਰਨ ਦੀ ਘਟਨਾ ਦੇ ਵਿੱਚ ਆਪ ਜੀਵਨ ਤੇਰੇ ਕੋਲ ਹੈ, ਬਤੀਤ ਕਰ, ਢੰਗ ਨਾਲ ਬਤੀਤ ਕਰ। ਔਰ ਬੜੇ ਬੜੇ ਅਵਤਾਰੀ ਪੁਰਸ਼ ਆਏ ਨੇ, ਬੜੇ ਬੜੇ ਸੰਤ ਆਏ ਨੇ, ਮਨੁੱਖ ਨੂੰ ਸਮਝਾਉਂਦੇ ਨੇ ਵੀ ਤੂੰ ਢੰਗ ਨਾਲ ਜੀ। ਬਾਬਾ ਫਰੀਦ ਤੇ ਕਹਿੰਦੇ ਨੇ ਕੂਕੇਂ ਦੀਆਂ ਚਾਂਗੇਂ ਦੀਆਂ ਮੱਤੀ ਦੇਂਦੀਆਂ ਨਿਤ, ਜੋ ਸ਼ੈਤਾਨ ਵਜਾਈਆਂ ਸੇ ਕਿਤ ਫੇਰਨ ਚਿਤ। ਬਾਬਾ ਫਰੀਦ ਕਹਿੰਦੇ ਨੇ ਲੋਕੀ ਭਗਵਾਨ ਤੋਂ ਪ੍ਰਭਾਵਿਤ ਨਹੀਂ, ਸ਼ੈਤਾਨ ਤੋਂ ਪ੍ਰਭਾਵਿਤ ਨੇ। ਬਾਬਾ ਫਰੀਦ ਇਹ ਸ਼ੈਤਾਨ ਦੀ ਗੱਲ ਮੰਨਦੇ ਨੇ, ਮੈਂ ਜਿਹੜੀ ਖੁਦਾ ਦੀ ਗੱਲ ਕਰਦਾ ਮੰਨਦੇ ਹੀ ਨਹੀਂ। ਲੋਕੀ ਸ਼ੈਤਾਨ ਤੋਂ ਪ੍ਰਭਾਵਿਤ ਨੇ, ਭਗਵਾਨ ਤੋਂ ਪ੍ਰਭਾਵਿਤ ਨਹੀਂ। ਮੁਸਲਮਾਨਾਂ ਨੇ ਇਸ ਬਾਰੀਕੀ ਨੂੰ ਸਮਝਿਆ ਨਹੀਂ, ਇਸਲਾਮ ਨੇ, ਕਿਉਂਕਿ ਉਹ ਹਰ ਗੱਲ ਨੂੰ ਬੜੇ ਮੋਟੇ ਢੰਗ ਨਾਲ ਲੈਂਦਾ ਹੈ। ਬਈ ਇੱਕ ਖੁਦਾ ਹੈ, ਇੱਕ ਸ਼ੈਤਾਨ ਹੈ। ਖੁਦਾ ਤੋਂ ਨੇਕੀਆਂ ਆਉਂਦੀਆਂ ਨੇ, ਸ਼ੈਤਾਨ ਤੋਂ ਬਦੀਆਂ ਆਉਂਦੀਆਂ ਨੇ। ਖੁਦਾ ਬਣਾਉਂਦਾ ਹੈ, ਸ਼ੈਤਾਨ ਮਿਟਾਉਂਦਾ ਹੈ। ਇਸ ਤਰ੍ਹਾਂ ਦਾ ਕੋਈ ਸ਼ੈਤਾਨ ਬਾਹਰ ਨਹੀਂ ਹੈ ਤੇ ਸਮੇਂ ਦੀ ਧਾਰਾ ਦੇ ਵਿੱਚ ਵੀ ਨਹੀਂ ਹੈ, ਮਾਨਸਿਕ ਮੰਡਲ ਦੇ ਵਿੱਚ ਹੈ। ਇਹ ਕਹਿਣ ਦੇ ਵਿੱਚ ਕੋਈ ਸੰਕੋਚ ਨਹੀਂ, ਅੰਦਰੋਂ ਹੀ ਭਗਵਾਨ ਪ੍ਰਗਟ ਹੋਵੇਗਾ, ਅੰਦਰੋਂ ਹੀ ਸ਼ੈਤਾਨ ਪ੍ਰਗਟ ਹੋਵੇਗਾ। ਤਾਂ ਹੀ ਤੇ ਅਸੀਂ ਕਹਿ ਦਿੰਦੇ ਹਾਂ ਕਿਸੇ ਮਨੁੱਖ ਨੂੰ ਇਹ ਤੇ ਭਗਵਾਨ ਵਰਗਾ ਹੈ, ਇਹ ਤੇ ਪ੍ਰਭੂ ਵਰਗਾ ਹੈ, ਇਹ ਮਨੁੱਖ ਨਹੀਂ ਹੈ, ਇਹ ਤੇ ਰੱਬ ਹੈ। ਨਾਮੇ ਨਾਰਾਇਣ ਨਹੀਂ ਭੇਦ, ਨਾਮ ਦੇ ਤੇ ਨਾਰਾਇਣ ਵਿੱਚ ਕੋਈ ਭੇਦ ਨਹੀਂ। ਰਾਮ ਕਬੀਰੇ ਭੇਦ ਨਾ ਭਾਈ, ਕਬੀਰ ਤੇ ਰਾਮ ਦੇ ਹੁਣ ਕੋਈ ਭੇਦ ਨਹੀਂ। ਕਹਿ ਦਿੰਦੇ ਆ, ਪਰ ਕਹਿ ਦਿੰਦੇ ਆ ਇਹ ਬੰਦਾ ਥੋੜੀ ਹੈ ਤੇ ਨਿਰਾ ਹੀ ਸ਼ੈਤਾਨ ਹੈ, ਤੇ ਸ਼ੈਤਾਨ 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 ਤੇ ਭਗਵਾਨ ਵੀ ਮਾਨਸਿਕ ਅਵਸਥਾ ਹੈ, ਸਮਾਂ ਮਾਨਸਿਕ ਅਵਸਥਾ ਹੈ, ਯੁੱਗ ਮਾਨਸਿਕ ਅਵਸਥਾ ਹੈ। ਉਹ ਜੋ ਜਨਮ ਹੋ ਗਿਆ, ਗਰਭ ਕਾਲ ਵਿੱਚ ਪ੍ਰਵੇਸ਼ ਹੋ ਗਿਆ, ਇੱਕ ਇਹ ਯੁੱਗ।
ਇੱਕ ਫਿਰ ਬਚਪਨਾ, ਇੱਕ ਜਵਾਨੀ, ਇੱਕ ਬੁਢੇਪਾ। ਮਾਨਸਿਕ ਦਸ਼ਾ ਬਦਲਦੀ ਹੈ, ਯੁੱਗ ਬਦਲਦੇ ਨੇ। ਜਵਾਨ ਆਪਣੇ ਯੁੱਗ ਦੇ ਵਿੱਚ ਜੀਵਦਾ ਹੈ, ਬੁੱਢਾ ਆਪਣੇ ਯੁੱਗ ਦੇ ਵਿੱਚ ਜੀਵਦਾ ਹੈ, ਬੱਚਾ ਆਪਣੇ ਯੁੱਗ ਦੇ ਵਿੱਚ ਜੀਂਦਾ ਹੈ, ਗਰਭਕਾਲ ਦਾ ਬੱਚਾ ਆਪਣੇ ਯੁੱਗ ਦੇ ਵਿੱਚ। ਕਤਈ ਇੱਕ ਤਰ੍ਹਾਂ ਦੀ ਦੁਨੀਆ 'ਚ ਨਹੀਂ ਹੈ। ਇੱਥੇ ਜਵਾਨ ਬੈਠਾ ਹੈ, ਇੱਥੇ ਬੁੱਢਾ ਬੈਠਾ ਹੈ ਤੇ ਇੱਥੇ ਬੱਚਾ ਬੈਠਾ ਹੈ। ਇੰਜ ਕਹਿ ਲਓ ਤਿੰਨ ਦੁਨੀਆ ਦੇ ਵਿੱਚ ਬੈਠੇ ਨੇ, ਇੱਕ ਦੁਨੀਆ ਨਹੀਂ ਹੈ। ਬੱਚਾ ਆਪਣੀ ਦੁਨੀਆ 'ਚ ਬੈਠਾ ਹੈ, ਜਵਾਨ ਆਪਣੀ ਦੁਨੀਆ 'ਚ ਬੈਠਾ ਹੈ, ਬੁੱਢਾ ਆਪਣੀ ਦੁਨੀਆ 'ਚ ਬੈਠਾ ਹੈ। ਦੁਨੀਆ ਅਲੱਗ-ਅਲੱਗ ਹੈ। ਦੂਸਰਾ, ਇਹ ਸੰਸਕਾਰਾਂ ਦੇ ਮੁਤਾਬਕ ਦੁਨੀਆ ਜੋ ਹੈ, ਪ੍ਰਾਕਿਰਤਿਕ ਮੰਡਲ ਦੇ ਮੁਤਾਬਕ ਦੁਨੀਆ ਅਲੱਗ-ਅਲੱਗ ਹੈ। ਫਿਰ ਸਮਝ, ਸੋਚਣੀ, ਵਿਚਾਰ ਦੇ ਮੁਤਾਬਕ ਯੁੱਗ ਅਲੱਗ-ਅਲੱਗ ਨੇ। ਕੋਈ ਸਤਯੁਗ ਦੇ 'ਚ ਬੈਠਾ ਹੈ, ਕੋਈ ਕਲਯੁਗ ਦੇ 'ਚ ਬੈਠਾ ਹੈ, ਕੋਈ ਦੁਆਪਰ ਦੇ 'ਚ ਬੈਠਾ ਹੈ, ਕੋਈ ਤ੍ਰੇਤੇ ਦੇ 'ਚ ਬੈਠਾ ਹੈ। ਸਤਯੁਗ ਸਾਚ ਕਹੇ ਸਭ ਕੋਈ। ਸਤਯੁਗ ਦੇ 'ਚ ਹੈ ਬੋਲਣਾ ਸੱਚ ਹੈ, ਸੋਚਣਾ ਸੱਚ ਹੈ, ਵਿਚਾਰਾਂ ਦੇ ਸੱਚ ਹੈ, ਯਾਦਾਂ ਦੇ ਸੱਚ ਹੈ, ਸੁਣਦਾ ਸੱਚ ਹੈ, ਵੇਖਦਾ ਸੱਚ ਹੈ। ਜੋ ਜਿਤਨਾ ਬੋਲਦੇ ਨੇ ਸੱਚ ਹੈ, ਜਿਤਨਾ ਸੁਣਦੇ ਨੇ ਸੱਚ ਹੈ, ਜਿਤਨਾ ਵੇਖਦੇ ਨੇ ਸੱਚ ਹੈ, ਜਿਤਨਾ ਸੋਚਦੇ ਨੇ ਸੱਚ ਨੇ। ਤੇ ਸਤਯੁਗ, ਇਹ ਸਤਯੁਗ ਦੇ 'ਚ ਹੈ। ਇਹ ਹਰ ਵਕਤ ਸਤਯੁਗ ਦੇ 'ਚ ਹੈ। ਇਹ ਜਿੱਥੇ ਵੀ ਬੈਠ ਜਾਏ ਸਤਯੁਗ ਦੇ ਜੋ ਹੈ ਬੈਠਾ। ਸਤਯੁਗ ਤੇ ਕਲਯੁਗ, ਸਵਰਗ ਤੇ ਨਰਕ, ਇਹਨੂੰ ਇੰਜ ਪ੍ਰਾਚੀਨ ਉਪਨਿਸ਼ਦਾਂ ਦੇ ਰਿਸ਼ੀ ਕਹਿੰਦੇ ਨੇ, ਜਿੱਥੇ ਸੰਤ ਬੈਠਾ ਹੈ ਉੱਥੇ ਸਵਰਗ ਹੈ, ਜਿੱਥੇ ਦੁਸ਼ਟ ਬੈਠਾ ਹੈ ਉੱਥੇ ਨਰਕ ਹੈ। ਜਿੱਥੇ ਸੰਤ ਹੁੰਦਾ ਹੈ ਉੱਥੇ ਸਵਰਗ ਹੁੰਦਾ ਹੈ। ਇਹ ਨਹੀਂ ਕਿ ਸੰਤ ਸਵਰਗ ਦੇ ਵਿੱਚ ਜਾਂਦਾ ਹੈ, ਕਤਈ ਨਹੀਂ। ਇਸ ਚੱਕਰ 'ਚ ਨਾ ਪੈਣਾ। ਜਿੱਥੇ ਸੰਤ ਬੈਠਾ ਹੈ ਉੱਥੇ ਹੀ ਸਵਰਗ ਹੈ। ਕਹੋ ਕਬੀਰ ਕਹੀਏ ਕਾਇ, ਸਾਧ ਸੰਗਤ ਬੈਕੁੰਠ ਹੈ। ਜਿੱਥੇ ਸਾਧੂ ਬੈਠਾ ਹੈ ਉੱਥੇ ਬੈਕੁੰਠ ਹੈ।